ਅਕਾਲੀ ਦਲ ਵਾਲੇ ਦੀ ਆਪਦੀ ਮਜਬੂਰੀ ਹੋਊਗੀ, ਉਹਨੇ ਕਿਹਾ ਵੀ ਹੈ ਸੋ ਵੀ ਮੇਰਾ ਮਨ ਪਾਰਟੀ ਤੋਂ ਉਖੜਿਆ। ਹੁਣ ਕੱਲ ਅਸਤੀਫਾ ਹੋਇਆ ਗਗਨ ਮਾਨ ਦਾ, ਮੈਡਮ ਦਾ ਸਾਡੇ ਬੱਚਿਆਂ ਵਰਗੀ ਆ, ਸਾਡੀ ਭੈਣਾਂ ਵਰਗੀ ਆ। ਪਹਿਲੀ ਗੱਲ ਤਾਂ ਬੜਾ ਮਾੜਾ। ਪਹਿਲਾਂ ਤਾਂ ਐਮਐਸਪੀ ਦੀ ਪੰਜ ਸਾਲ ਪੰਜ ਮਿੰਟ ਵਾਲੀ ਗੱਲ ਸੀ, ਕੰਮ ਕੰਸਟੀਚੁਐਂਸੀ 'ਚ ਹੋਇਆ ਨਹੀਂ ਦਸ ਸਾਲ ਤੋਂ, ਉਹਦੇ ਨਾਲੋਂ ਪਹਿਲਾਂ ਵੀ ਆਪ ਵਾਲਾ ਸੀ ਤੇ ਪਤਾ ਨਹੀਂ ਕੀ ਹੈ ਹੁਣ ਇਹ ਚਲੇ ਗਈ।
ਹਲਕਾ ਖਰੜ ਦੀ ਸਿਆਸਤ ਲਗਾਤਾਰ ਭਖ ਰਹੀ ਹੈ ਕਿਉਂਕਿ ਦੋ ਦਿੱਗਜ ਆਗੂਆਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ। ਇੱਕ ਪਹਿਲਾ ਅਸਤੀਫਾ ਰਾਣਾ ਰਣਜੀਤ ਸਿੰਘ ਗਿੱਲ ਵੱਲੋਂ ਦਿੱਤਾ ਗਿਆ ਹੈ ਅਤੇ ਦੂਸਰਾ ਅਸਤੀਫਾ ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਵੱਲੋਂ ਦਿੱਤਾ ਗਿਆ ਹੈ ਅਤੇ ਹੁਣ ਹਲਕਾ ਖਰੜ ਦੇ ਵਿੱਚ ਦੁਬਾਰਾ ਤੋਂ ਚੋਣ ਹੋਣ ਦੇ ਸਮੀਕਰਨ ਅ, ਬਣ ਚੁੱਕੇ ਨੇ। ਸਾਡੇ ਨਾਲ ਵਿਜੇ ਸ਼ਰਮਾ ਟਿੰਕੂ ਨੇ, ਜੋ ਕਿ ਇਸੀ ਹਲਕੇ ਤੋਂ ਅ, ਕਾਂਗਰਸ ਪਾਰਟੀ ਵੱਲੋਂ ਚੋਣ ਲੜੇ ਸੀ ਤੇ ਇੱਕ ਚੰਗਾ ਵੋਟ ਬੈਂਕ ਉਹਨਾਂ ਦਾ ਇਸ ਹਲਕੇ ਵਿੱਚ ਹੈ। ਅ, ਅਸਤੀਫਿਆਂ ਨੂੰ ਕਿਸ ਤਰ੍ਹਾਂ ਵੇਖਦੇ ਆ? ਅ, ਸਾਡੇ ਨਾਲ ਟਿੰਕੂ ਜੀ ਹੈ। ਅ, ਸਰ, ਦਿੱਗਜਾਂ ਵੱਲੋਂ ਅਸਤੀਫਾ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਉਹਨਾਂ ਦੀਆਂ ਮਜਬੂਰੀਆਂ ਹੋਣਗੀਆਂ। ਅਕਾਲੀ ਦਲ ਵਾਲੇ ਦੀ ਆਪਦੀ ਮਜਬੂਰੀ ਹੋਊਗੀ, ਉਹਨੇ ਕਿਹਾ ਵੀ ਹੈ ਸੋ ਵੀ ਮੇਰਾ ਮਨ ਪਾਰਟੀ ਤੋਂ ਉਖੜਿਆ, ਕਿਹਾ ਉਹਨੇ ਆਪਣੇ ਵਰਕਰ ਬੁਲਾ ਕੇ ਵੀ ਮੈਂ ਸਿਆਸਤ ਛੱਡਤੀ। ਜਿਹੜਾ ਹੁਣ ਕੱਲ ਅਸਤੀਫਾ ਹੋਇਆ ਗਗਨ ਮਾਨ ਦਾ, ਮੈਡਮ ਦਾ ਸਾਡੇ ਬੱਚਿਆਂ ਵਰਗੀ ਆ, ਸਾਡੀ ਭੈਣਾਂ ਵਰਗੀ ਆ। ਪਹਿਲੀ ਗੱਲ ਤਾਂ ਬੜਾ ਮਾੜਾ, ਲੋਕਾਂ ਨੂੰ ਲੁੱਟ ਕੇ ਆਪ ਪਾਰਟੀ ਲੋਕਾਂ ਦਾ ਉਜਾੜਾ ਕਰਾਇਆ ਉਹਨਾਂ ਨੇ। ਇਲੈਕਸ਼ਨ ਪੰਜ ਸਾਲ ਵਾਸਤੇ ਹੁੰਦਾ। ਪਹਿਲਾਂ ਤਾਂ ਐਮਐਸਪੀ ਦੀ ਪੰਜ ਸਾਲ ਪੰਜ ਮਿੰਟ ਵਾਲੀ ਗੱਲ ਸੀ, ਕੰਮ ਕੰਸਟੀਚੁਐਂਸੀ 'ਚ ਹੋਇਆ ਨਹੀਂ ਦਸ ਸਾਲ ਤੋਂ, ਉਹਦੇ ਨਾਲੋਂ ਪਹਿਲਾਂ ਵੀ ਆਪ ਵਾਲਾ ਸੀ ਤੇ ਪਤਾ ਨਹੀਂ ਕੀ ਹੈ ਹੁਣ ਇਹ ਚਲੇ ਗਈ। ਪਾਰਟੀ ਦਾ ਪ੍ਰੈਸ਼ਰ ਉਹਦੇ ਮਨੋਂ ਤਾਂ ਐਂ ਲੱਗਦਾ ਵੀ ਉਹ ਰਿਜ਼ਾਈਨ ਨਹੀਂ ਸੀ ਦੇਣਾ ਚਾਹੁੰਦੀ, ਉਹ ਤੇ ਧੱਕੇ ਨਾਲ ਰਿਜ਼ਾਈਨ ਲਿਆ। ਉਹਨੇ ਕਿਹਾ ਆਪਦਾ ਵੀ ਮਨ ਭਰੇ ਨਾਲ ਮੈਂ ਰਿਜ਼ਾਈਨ ਦੇ ਰਹੀ ਹਾਂ। ਸੋ ਮੈਂ ਸੋਚਦਾ ਵੀ ਸਾਰੀ ਪਾਰਟੀ ਨੇ ਖਰੜ ਨਾਲ ਧੋਖਾ ਕਰਿਆ, ਆਪ ਪਾਰਟੀ ਨੇ ਧੋਖਾ ਕਰਿਆ। ਆਉਣ ਵਾਲੇ ਇਲੈਕਸ਼ਨ 'ਚ ਇਲੈਕਸ਼ਨ ਹੁੰਦਾ, ਬਾਈ ਇਲੈਕਸ਼ਨ ਹੁੰਦਾ, ਤਾਂ ਲੋਕਾਂ ਨੂੰ ਸਮਝ ਹੋਣੀ ਚਾਹੀਦੀ ਹੈ, ਇਹਨੂੰ ਪੂਰਾ ਆਪ ਪਾਰਟੀ ਨੂੰ ਸਬਕ ਸਿਖਾਉਣਾ ਚਾਹੀਦਾ, ਚਾਹੇ ਤਰਨਤਾਰਨ ਦਾ ਇਲੈਕਸ਼ਨ ਹੋਵੇ, ਚਾਹੇ ਖਰੜ ਦਾ ਇਲੈਕਸ਼ਨ ਹੋਵੇ ਤੇ ਚਾਹੇ ਜਨਰਲ ਜਿਹੜੇ ਡੇਢ ਸਾਲ ਨੂੰ ਆਣੇ ਆ ਉਹ ਇਲੈਕਸ਼ਨ ਹੋਣ।
ਸਾਬਕਾ ਮੰਤਰੀ ਅ, ਮੈਡਮ ਅਨਮੋਲ ਗਗਨ ਮਾਨ ਵੱਲੋਂ ਆਪਣੀ ਫੇਸਬੁੱਕ ਤੇ ਵੀ ਪੋਸਟ ਕੀਤਾ ਗਿਆ ਸੀ ਤੇ ਮੀਡੀਆ ਨੂੰ ਵੀ ਜਾਣਕਾਰੀ ਦਿੱਤੀ ਗਈ ਸੀ ਕਿ ਹੁਣ ਨਗਰ ਕੌਂਸਲ ਖਰੜ ਦੀ ਪ੍ਰਧਾਨ ਬਦਲ ਦਿੱਤੀ ਗਈ ਹੈ ਤੇ ਹੁਣ ਵਿਕਾਸ ਹੋਵੇਗਾ, ਛੇ ਮਹੀਨੇ 'ਚ ਦੇਖਿਓ। ਪਰ ਇਹ ਤਾਂ ਚਾਰ ਦਿਨ ਟੱਪੇ ਨਹੀਂ ਜੀ ਪ੍ਰਧਾਨ ਜੀ, ਇਹ ਤਾਂ ਉਹਨਾਂ ਦਾ ਹੀ ਅ, ਜਿਹੜਾ ਪੱਤਾ ਕੱਟ ਗਿਆ।
ਦੇਖੋ, ਜਦੋਂ ਮਿਨਿਸਟਰ ਰਹੇ ਮੈਡਮ ਸਾਡੀ ਛੋਟੀ ਭੈਣ, ਉਸ ਵਕਤ ਨਹੀਂ ਉਹਨੇ ਕੰਮ ਕਰਿਆ।
ਉਸ ਵਕਤ ਜੋ ਮਰਜ਼ੀ ਕਰਦੀ, ਮੰਤਰੀ ਦਾ ਮਾਲਕ ਹੁੰਦਾ, ਪੰਜਾਬ ਦੀ ਮਾਲਕਨ ਸੀ, ਟੂਰਿਜ਼ਮ ਉਹਨਾਂ ਕੋਲ ਸੀ, ਵਧੀਆ ਮਹਿਕਮੇ ਸੀ, ਕੁਛ ਵੀ ਕਰਾ ਸਕਦੀ ਸੀ। ਟੂਰਿਜ਼ਮ ਦੇ ਅੰਡਰ ਤਾਂ ਬਹੁਤ ਕੁਛ ਆਉਂਦਾ, ਬੱਚਿਆਂ ਨੂੰ ਖੇਡਾਂ ਦਾ, ਹੋਰ ਟੂਰਿਜ਼ਮ ਦੇ ਬੜੇ ਸਾਡੇ ਪੰਜਾਬ 'ਚ ਥਾਂ ਹੈ। ਚਮਕੌਰ 'ਚ ਲੈ ਲਓ, ਚਾਹੇ ਰੋਪੜ 'ਚ ਲੈ ਲਓ, ਜਿਵੇਂ ਕਾਸ਼ੀਆ ਹੁੰਦਾ ਸੀ, ਟੂਰਿਜ਼ਮ ਦਾ ਜਿੰਨਾ ਮਰਜ਼ੀ ਕੰਮ ਕਰ ਲੈਂਦੇ। ਸਰਹੰਦ 'ਚ ਫਲੋਟਿੰਗ ਰੈਸਟੋਰੈਂਟ ਸੀ, ਲੋਕਾਂ ਲੋਕ ਉਹ ਤੋਂ ਵੰਚਿਤ ਹੋ ਗਏ, ਚਿੱਲੇ ਰਹੇ ਸੀ। ਸੋ ਕਹਿਣ ਦੀ ਗੱਲ ਹੈ ਇਹ, ਜਦੋਂ ਪਾਵਰ 'ਚ ਸੀ, ਮੰਤਰੀ ਸੀ, ਉਸ ਵਕਤ ਕੰਮ ਨਹੀਂ ਕਰ ਸਕੇ ਤੇ ਹੁਣ ਕੀ ਕੰਮ ਕਰਨਾ ਸੀ? ਸੋ ਮੁਨਸਪਲ ਕਮੇਟੀ ਦੇ ਛੇ ਮਹੀਨਿਆਂ 'ਚ ਉਹਨੇ ਕੀ ਕੰਮ ਕਰਨਾ ਜੀ? ਮੁਨਸਪਲ ਕਮੇਟੀਆਂ ਤਾਂ ਸਰਕਾਰ ਸੈਮੀ ਗਵਰਨਮੈਂਟ ਹੁੰਦੀ ਆ। ਮੁਨਸਪਲ ਕਮੇਟੀਆਂ ਇਹਨਾਂ ਨੇ ਤਾਂ ਆਪ ਦਾ ਫੰਡ ਇਕੱਠੇ ਕਰਨੇ ਆ, ਉਹਦੇ ਨਾਲ ਖਰਚਾ ਕਰਨਾ। ਖੱਡ ਕਮੇਟੀ ਤਾਂ ਰਿਚ ਕਮੇਟੀ ਆ, ਉਹਦੇ ਕੋਲ ਆਪ ਦੇ ਫੰਡ ਬਹੁਤ ਹੈ।
ਅਹ ਜਿਹੜਾ ਹੈ ਚੋਣਾਂ ਹੋ ਸਕਦੀਆਂ ਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਹੈ ਤੁਹਾਡੀਆਂ?
ਸਾਡੀਆਂ ਤਾਂ ਜਦੋਂ ਮੈਂ ਦੋ ਹਜ਼ਾਰ ਬਾਈ ਚ ਇਲੈਕਸ਼ਨ ਲੜਿਆ, ਛੱਬੀ ਹਜ਼ਾਰ ਵੋਟ ਲੈ ਕੇ ਗਿਆ ਮੈਂ। ਹਲਕੇ ਨੇ, ਲੋਕਾਂ ਨੇ ਬੜਾ ਸਾਥ ਦਿੱਤਾ। ਹੁਣ ਤਾਂ ਮੈਂ ਇਲੈਕਸ਼ਨ ਹਾਰਨ ਤੋਂ ਬਾਅਦ ਫਿਰ ਮੈਂ ਰੋਜ਼ ਪਿੰਡਾਂ 'ਚ, ਹਲਕੇ 'ਚ, ਤੁਸੀਂ ਰੋਜ਼ ਦੇਖਦੇ ਹੋਵੋਗੇ, ਹਰ ਰੋਜ਼ ਮੈਂ ਦੋ ਪਿੰਡਾਂ 'ਚ ਲਾਜ਼ਮੀ ਜਾਂਦਾ ਸ਼ਾਮ ਨੂੰ। ਉਹ ਇਸ ਕਰਕੇ ਸ਼ਾਮ ਨੂੰ ਜਾਂਦਾ, ਮੈਂ ਹੁਣ ਵੀ ਜਾਣਾ, ਜਦੋਂ ਕਿਸੇ ਦੇ ਭੋਗ ਹੁੰਦਾ ਉਹ ਵੀ ਜਾਣਾ ਪੈਂਦਾ, ਦੁੱਖ ਸੁੱਖ 'ਚ ਜਾਣਾ ਪੈਂਦਾ। ਵੈਸੇ ਮੀਟਿੰਗਾਂ ਮੈਂ ਹਰ ਰੋਜ਼ ਦੋ ਰੱਖਦਾ, ਉਹ ਇਸ ਕਰਕੇ ਰੱਖਦਾ ਵੀ ਸਾਡੇ ਜਿਹੜੇ ਹਲਕੇ ਦੇ ਲੋਕ ਹੈ, ਉਹ ਲੋਕਾਂ ਵਾਸਤੇ ਦਿੱਕਤ ਹੈ। ਦਿੱਕਤਾਂ ਇਹ ਆ, ਨੌਕਰੀ ਪੇਸ਼ੇ ਵਾਲੇ ਆ, ਛੋਟੀਆਂ ਖੇਤੀਆਂ ਵਾਲੇ, ਇੱਥੇ ਤਾਂ ਹੈ ਨਹੀਂ ਵੀ ਕਿਸੇ ਕੋਲ ਸੌ ਕਿੱਲਾ, ਸੌ ਏਕੜ ਹੈ ਜਾਂ ਦੋ ਸੌ ਏਕੜ ਹੈ। ਉਹ ਵੀ ਤੁਸੀਂ ਦੇਖਿਆ ਲੈਂਡ ਪੂਲਿੰਗ ਚੱਲਦੀ ਹੈ, ਉਹ ਵੀ ਝੂਠ ਤੂਫਾਨ ਇਸ ਪਾਰਟੀ ਵੱਲੋਂ, ਆਪ ਵੱਲੋਂ, ਪੰਜਾਬ ਸਰਕਾਰ ਵੱਲੋਂ, ਮਾਨ ਸਰਕਾਰ ਵੱਲੋਂ ਬੋਲਿਆ ਜਾ ਰਿਹਾ, ਜ਼ਿਮੀਂਦਾਰਾਂ ਨੂੰ ਲੁੱਟਿਆ ਜਾ ਰਿਹਾ। ਇੱਕ ਜ਼ਿਮੀਂਦਾਰ ਪਰਿਵਾਰ ਚੋਂ, ਸਾਡੀ ਇਹ ਛੋਟੀ ਭੈਣ ਵੀ ਜ਼ਿਮੀਂਦਾਰ ਪਰਿਵਾਰ ਚੋਂ, ਜੱਟਾਂ ਦੀ ਕੁੜੀ ਮਾਨ ਤੇ ਸੀਐਮ ਸਾਹਿਬ ਵੀ ਮਾਨ, ਇਹ ਫੇਰ ਪੰਜਾਬ ਨੂੰ ਲੁੱਟ-ਲੁੱਟ ਕੇ ਦਿੱਲੀ ਨੂੰ ਭੇਜ ਰਹੇ ਆ। ਇਹ ਦੱਸ ਤਾਂ ਦੇਣ। ਹੁਣ ਇੱਕ ਰੈਲੀ ਹੋਈ ਸੀ, ਉਹਦਾ ਜਿਹੜਾ ਸਮਾਨ ਸਾਰਾ ਦਿੱਲੀ ਤੋਂ ਆਇਆ। ਕਿਆ ਟੈਂਟ ਵਾਲੇ ਪਹਿਲਾਂ ਪੰਜਾਬ 'ਚ ਹੈ ਨਹੀਂ? ਸਭ ਕੁਝ ਹੈ। ਜਦੋਂ ਸਾਡੀ ਨੇਚਰ ਹੀ ਨਹੀਂ ਵੀ ਅਸੀਂ ਪੰਜਾਬ ਦੀ ਡਿਵੈਲਪਮੈਂਟ ਕਰਾਣੀ ਹੈ, ਇਸ ਸਰਕਾਰ ਦੀ ਹੈ ਨਹੀਂ ਤਮੰਨਾ ਵੀ ਅਸੀਂ ਕਰਾਣੀ ਹੈ, ਇਹ ਤਾਂ ਲੁੱਟ ਖਸੁੱਟ ਕਰਨ ਵਾਸਤੇ ਆਏ ਹੋਏ ਆ। ਹੁਣ ਵੀ ਸਰਕਾਰ 'ਚ ਕੁਝ ਨਹੀਂ, ਜਿਹੜੇ ਚਲਾ ਰਹੇ ਦਿੱਲੀ ਵਾਲੇ ਚਲਾ ਰਹੇ ਆ, ਸਾਰਿਆਂ ਨੂੰ ਪਤਾ, ਓਪਨ ਕਿਤਾਬ ਹੈ ਇਹ।
ਕੱਲ੍ਹ ਇੱਕ ਵੱਡਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਕਿਸ ਤਰ੍ਹਾਂ ਦੀਆਂ ਤਿਆਰੀਆਂ ਹੈ ਉਸ ਪ੍ਰੋਟੈਸਟ ਨੂੰ ਲੈ ਕੇ ਜੀ?
ਹਾਂ, ਲੈਂਡ ਪੂਲਿੰਗ ਵਾਸਤੇ ਸਾਡੀਆਂ ਸਟੇਟ ਪੱਧਰ ਤੋਂ ਸਾਡੇ ਜਿਹੜੇ ਪ੍ਰਧਾਨ ਨੇ ਰਾਜਾ ਵੜਿੰਗ ਜੀ, ਹਾਈ ਕਮਾਂਡ ਵੱਲੋਂ ਆਦੇਸ਼ ਹੋਇਆ ਹੋਇਆ। ਕੱਲ ਨੂੰ ਡਿਸਟ੍ਰਿਕਟ ਮੋਹਾਲੀ ਦੀ ਗਮਾਡਾ ਦੇ ਮੂਹਰੇ ਅਸੀਂ ਧਰਨਾ ਦੇ ਰਹੇ ਹਾਂ, ਵੱਧ ਚੜ੍ਹ ਕੇ ਜਾ ਰਹੇ ਹਾਂ। ਸੋ ਖਰੜ ਤੋਂ ਹਲਕੇ ਤੋਂ ਵੀ ਮੇਰੇ ਸਾਥੀ ਕਾਂਗਰਸ ਨੂੰ ਪਿਆਰ ਕਰਨ ਵਾਲੇ, ਜ਼ਿਮੀਂਦਾਰਾਂ ਨੂੰ ਅਸੀਂ ਪਿਆਰ ਕਰਨ ਵਾਲੇ, ਆਪ ਅਸੀਂ ਜ਼ਿਮੀਂਦਾਰ ਹੈ, ਉਹ ਨਾਲ ਹੋ ਕੇ ਸਾਰੇ ਜਾ ਰਹੇ ਹਾਂ। ਅਸੀਂ ਦੱਸਾਂਗੇ, ਉੱਥੇ ਸਾਡੇ ਲੀਡਰ ਸਾਹਿਬਾਨ ਸਾਰੇ ਆ ਰਹੇ ਹੈ। ਸੋ ਪੰਜਾਬ ਦੇ ਵੀ ਆਣਗੇ, ਸੋ ਦਿੱਲੀ ਤੋਂ ਵੀ ਹੋ ਸਕਦਾ ਆਉਣ। ਸੋ ਉੱਥੇ ਸਾਰੇ ਵਿਚਾਰ ਸੁਣਾਂਗੇ। ਅਸੀਂ ਤਾਂ ਡਟ ਕੇ ਜ਼ਿਮੀਂਦਾਰਾਂ ਦੇ ਨਾਲ ਖੜੇ ਆ। ਉਹ ਜਿਹੜੀ ਹੈ ਠੱਗੀ, ਅੱਜ ਐਕਵਾਇਰ ਕਰ ਲੈਣੀ ਜ਼ਮੀਨ, ਉਹਨੂੰ ਇੱਕ ਹਜ਼ਾਰ ਗਜ ਦਾ ਪਲਾਟ ਦੇਣਾ ਕੋਠੀ ਬਣਾਉਣ ਵਾਸਤੇ, ਦੋ ਸੌ ਗਜ ਦਾ ਪਲਾਟ ਦੇਣਾ ਉਹਨੂੰ ਆਪਣੇ ਇਹਦਾ ਸ਼ੋਰੂਮ ਦਾ। ਉਹ ਹੈ ਕਿੱਥੇ, ਕਦੋਂ ਦੇਣਾ, ਕੀ ਟਾਈਮ ਬਾਉਂਡ ਹੈ? ਪੈਸਾ ਕੋਈ ਉਹਨੂੰ ਦੇਣਾ ਨਹੀਂ। ਜਿਹਦੇ ਤਿੰਨ ਕਿੱਲੇ, ਚਾਰ ਕਿੱਲੇ, ਪੰਜ ਕਿੱਲੇ ਹੈ, ਉਹ ਕਿੱਥੋਂ ਖਾਊਗਾ ਫਿਰ? ਦਸ ਸਾਲ ਤੇ ਦੇ ਨਹੀਂ ਸਕਦੇ।
ਅ, ਧੰਨਵਾਦ ਜੀ। ਲੈਂਡ ਪੂਲਿੰਗ ਨੂੰ ਲੈ ਕੇ ਕੱਲ ਇੱਕ ਵੱਡਾ ਇਕੱਠ ਮੋਹਾਲੀ ਗਮਾਡਾ ਦਫ਼ਤਰ ਦੇ ਬਾਹਰ ਕੀਤਾ ਜਾ ਰਿਹਾ ਹੈ ਤੇ ਸਾਡੇ ਨਾਲ ਵਿਜੇ ਸ਼ਰਮਾ ਟਿੰਕੂ ਸੀ, ਜੋ ਕਿ ਅ, ਵੱ- ਗੱਡੀਆਂ ਭਰ ਭਰ ਕੇ ਉੱਥੇ ਕਾਂਗਰਸੀ ਵਰਕਰਾਂ ਨੂੰ ਲੈ ਕੇ ਜਾਣਗੇ। ਤੇ ਤੁਸੀਂ ਵੀ ਦੱਸਿਓ ਕਿ ਇਸ ਜੋ ਲੈਂਡ ਪੂਲਿੰਗ ਜਬਰਨ ਥੋਪੀ ਜਾ ਰਹੀ ਕਿਸਾਨਾਂ ਤੇ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ARUN KURALI।